Pro Punjab Tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਜੋਤ ਸਿੰਘ। ਤਾਂ ਇਸ ਵੇਲੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪਠਾਨਕੋਟ ਦੇ ਵਿੱਚ ਫੇਰ ਤੋਂ ਜਿਹੜਾ ਧਮਾਕਾ ਕੀਤਾ ਗਿਆ ਪਾਕਿਸਤਾਨ ਦੇ ਵੱਲੋਂ, ਬੜੀ ਅਹਿਮ ਅਪਡੇਟ ਹੈ। ਜੀ ਹਾਂ, ਦੱਸ ਦਈਏ ਕਿ ਪਠਾਨਕੋਟ ਦੇ ਵਿੱਚ ਹੀ ਅਸੀਂ ਖੜੇ ਹਾਂ, ਜਿੱਥੇ blackout ਕਰ ਦਿੱਤਾ ਗਿਆ ਹੈਗਾ। ਪੰਜਾਬ ਦੇ ਛੇ ਜ਼ਿਲ੍ਹਿਆਂ ਦੇ ਵਿੱਚ blackout ਕੀਤਾ ਗਿਆ ਔਰ ਇੱਥੇ ਲਗਾਤਾਰ ਪਿਛਲੇ ਕੁਝ ਮਿੰਟਾਂ ਦੌਰਾਨ ਤਿੰਨ ਚਾਰ ਧਮਾਕੇ ਹੋਏ ਔਰ ਉਸ ਤੋਂ ਬਾਅਦ ਮਿਜ਼ਾਈਲਾਂ ਦੇਖੀਆਂ ਗਈਆਂ ਤੇ ਨਾਲ ਦੀ ਨਾਲ ਸ਼ਟਡਾਊਨ ਕਰਤਾ ਸਾਰਾ ਕੁਝ। ਨਾਲ ਦੀ ਨਾਲ ਜਿਹੜਾ ਪ੍ਰਸ਼ਾਸਨ ਦੇ ਵੱਲੋਂ blackout ਦਾ ਮੈਸੇਜ ਦਿੱਤਾ ਗਿਆ ਕਿ ਭਾਈ blackout ਕਰ ਦਿਓ। ਪਾਕਿਸਤਾਨ ਦੀ ਨਾਪਾਕ ਸਾਜ਼ਿਸ਼ ਜਿਹੜੀ ਹੈ ਨਾਕਾਮ ਜਿਹੜੀ ਹੋਈ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਕਰਨੀ ਪਏਗੀ, ਕਿਉਂਕਿ ਸੀਜ਼ਫਾਇਰ ਦਾ ਜਿਹੜਾ ਹੁਣ ਉਲੰਘਣ ਕਰ ਦਿੱਤਾ। ਹਾਲਾਂਕਿ ਪੰਜ ਵਜੇ ਇੱਕ ਖਬਰ ਆਉਂਦੀ ਹੈ ਕਿ ਦੋਨਾਂ ਦੇਸ਼ਾਂ ਵਿਚਕਾਰ ਜੰਗ ਰੁਕ ਗਈ ਹੈ। ਟਰੰਪ ਜਿਹੜਾ ਉਹ ਟਵੀਟ ਕਰਦੇ ਨੇ, ਪਰ ਬਾਅਦ ਦੇ ਵਿੱਚ ਤੁਸੀਂ ਦੇਖੋ ਪਹਿਲਾਂ ਜੰਮੂ 'ਚ ਸ਼ੁਰੂਆਤ ਕੀਤੀ, ਅੱਧਾ ਘੰਟਾ ਪਹਿਲਾਂ ਜੰਮੂ ਦੇ ਇਲਾਕਿਆਂ ਦੇ ਵਿੱਚ ਲਗਾਤਾਰ ਫਾਇਰਿੰਗ ਹੋਈ ਔਰ ਉਸ ਤੋਂ ਬਾਅਦ ਪੰਜਾਬ ਨੂੰ ਇੱਕ ਵਾਰ ਫਿਰ ਤੋਂ ਨਿਸ਼ਾਨਾ ਬਣਾਇਆ ਗਿਆ। ਪੰਜਾਬ ਫੇਰ Target ਤੇ ਰੱਖ ਲਿਆ ਗਿਆ। ਪਠਾਨਕੋਟ ਦੇ ਵਿੱਚ ਖੜੇ ਆ, ਪਠਾਨਕੋਟ ਦੇ ਵਿੱਚ ਮੈਂ ਕਹੂੰਗਾ ਦਵਿੰਦਰ ਇੱਕ ਵਾਰ ਪਿੱਛੇ ਦਿਖਾ ਦਿਓ, ਸਾਰੇ ਕਿਤੇ blackout blackout ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀਆਂ ਨੇ, ਇਹ ਤਸਵੀਰਾਂ ਪਰੇਸ਼ਾਨ ਕਰਦੀਆਂ ਨੇ ਜਦੋਂ ਕੁਝ ਵੀ ਦਿਖਾਈ ਨਾ ਦਿੰਦਾ ਹੋਵੇ ਔਰ ਜਦੋਂ blackout ਹੋ ਜਾਵੇ ਤਾਂ ਫੇਰ ਜਿਹੜਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕਾਂ ਦਾ ਜਿਉਣਾ ਫਿਰ ਦੁੱਭਰ ਤਾਂ ਹੁੰਦਾ ਹੀ ਹੈ। ਜਦੋਂ ਪਠਾਨਕੋਟ ਦੇ ਵਿੱਚ ਜਿਹੜਾ ਅਟੈਕ ਕੀਤਾ, ਜਿਹੜਾ ਤੁਸੀਂ ਦੇਖ ਸਕਦੇ ਹੋ, ਪਹਿਲਾਂ ਪਾਕਿਸਤਾਨ ਨੇ ਕਿਹਾ ਕਿ ਅਸੀਂ ਅਟੈਕ ਨਹੀਂ ਕਰਾਂਗੇ, ਦੋਨਾਂ ਦੇਸ਼ਾਂ ਨੇ ਸੀਜ਼ਫਾਇਰ ਦੇ ਉੱਪਰ ਸਹਿਮਤੀ ਪ੍ਰਗਟਾਈ, ਪਰ ਪਾਕਿਸਤਾਨ ਨਹੀਂ ਟਲਿਆ। ਪਾਕਿਸਤਾਨ ਨੇ ਘਟੀਆ ਕਰਤੂਤ ਕੀਤੀ ਹੈ। ਪਠਾਨਕੋਟ ਦੇ ਵਿੱਚ ਅਟੈਕ ਹੋਏ, ਤਿੰਨ ਹਮਲੇ ਪਠਾਨਕੋਟ ਦੇ ਵਿੱਚ ਕੀਤੇ ਗਏ ਆ। blackout ਜਿਹੜਾ ਚਾਰੇ ਪਾਸੇ blackout blackout ਹੋ ਗਿਆ। ਤੁਸੀਂ ਦੇਖ ਸਕਦੇ ਹੋ ਨਾਲ ਦੀ ਨਾਲ ਪ੍ਰਸ਼ਾਸਨ ਨੇ ਕਹਿਤਾ ਕਿ ਭਾਈ blackout ਕਰ ਦਿਓ, ਪਾਕਿਸਤਾਨ ਦੇ ਵੱਲੋਂ ਘਟੀਆ ਕਰਤੂਤ ਕੀਤੀ ਗਈ ਹੈ। ਲਗਾਤਾਰ ਗਰਾਊਂਡ ਜ਼ੀਰੋ ਤੋਂ ਜੁੜੇ ਰਹੋ, pro punjab tv ਤੁਹਾਨੂੰ ਹਰੇਕ ਦਿਖਾਈ ਜਾਏਗਾ। ਨਾਲ ਨਾਲ ਸ਼ੇਅਰ ਕਰੀ ਚਲੋ ਦੋਸਤੋ, ਨਾਲ ਨਾਲ ਸ਼ੇਅਰ ਵੀ ਕਰੀ ਚਲੋ, ਨਾਲ ਨਾਲ ਜਿਹੜਾ ਦੇਖ ਰਿਹਾ ਹੈਗਾ ਹੁਣ ਇਸ ਲਾਈਵ ਨੂੰ ਨਾਲ ਨਾਲ ਦੱਬ ਕੇ ਸ਼ੇਅਰ ਵੀ ਕਰ ਦਿਓ, ਤਾਂ ਕਿ ਜਿਹੜਾ ਤੁਹਾਨੂੰ ਦੱਸ ਦਈਏ ਕਿ ਤਾਂ ਕਿ ਜਿਹੜਾ ਹੈਗਾ ਲੋਕਾਂ ਨੂੰ ਪਤਾ ਲੱਗ ਜੇ, ਜਿਹੜੇ ਪਠਾਨਕੋਟ ਏਰੀਏ ਦੇ ਜਾਂ ਬੈਠੇ ਨੇ ਜਾਂ ਕੋਈ ਕਿਤੇ ਵੀ ਬੈਠਾ, ਲੋਕਾਂ ਦੇ ਕੰਮ ਦੀ ਗੱਲ ਹੈ, ਲੋਕ ਜਿਹੜਾ ਸੁਣ ਲੈਣ। ਔਰ ਤੁਸੀਂ ਦੇਖੋ ਆਪਣਾ ਇਤਿਹਾਸ ਵਰਤੋ, ਘਰਾਂ 'ਚ ਰਹੋ, ਬਾਲਕੋਨੀਆਂ 'ਚ ਨਾ ਜਾਵੋ। ਤਾਂ ਬਹੁਤ ਵੱਡੀ ਅਪਡੇਟ pro punjab tv ਤੁਹਾਨੂੰ ਦਿਖਾ ਰਿਹਾ। ਤਾਂ ਪਠਾਨਕੋਟ ਦੇ ਵਿੱਚ ਲਗਾਤਾਰ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਗਈ ਔਰ ਡਰੋਨ ਜਿਹੜੇ ਆ ਦੇਖੇ ਗਏ, ਪਰ ਭਾਰਤੀ ਆਰਮੀ ਨੇ ਚੰਗਾ ਖਾਸਾ ਤਕੜਾ ਜਵਾਬ ਇਸ ਦਾ ਦਿੱਤਾ। ਪਾਕਿਸਤਾਨ ਜਿੱਥੇ ਪਹਿਲਾਂ ਸੀਜ਼ਫਾਇਰ ਤੇ ਸਮਝੌਤੇ ਤੇ ਸਹਿਮਤੀ ਜਤਾ ਗਿਆ ਤੇ ਬਾਅਦ ਦੇ ਵਿੱਚ ਦੋ ਤਿੰਨ ਘੰਟਿਆਂ ਬਾਅਦ ਹੀ ਅਟੈਕ ਕਰਨੇ ਸ਼ੁਰੂ ਕਰਤੇ।
ਜੰਮੂ ਤੋਂ ਇਹ ਅਟੈਕ ਸ਼ੁਰੂ ਹੁੰਦੇ ਹੁੰਦੇ ਪੰਜਾਬ ਤੱਕ ਆਏ ਔਰ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ blackout ਕਰ ਦਿੱਤਾ ਗਿਆ। ਜੀ ਹਾਂ, ਦੱਸ ਕਿ blackout ਕਰ ਦਿੱਤਾ ਗਿਆ, ਚਾਹੇ ਫਾਜ਼ਿਲਕਾ ਅਬੋਹਰ ਏਰੀਆ ਹੋਵੇ, ਫਿਰੋਜ਼ਪੁਰ ਵਾਲਾ ਏਰੀਆ ਹੋਵੇ, ਫਰੀਦਕੋਟ ਵਾਲਾ ਏਰੀਆ ਹੋਵੇ, ਜਾਂ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਅੰਮ੍ਰਿਤਸਰ, ਸਾਰੇ ਕਿਤੇ blackout blackout ਹੈ, ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਔਰ ਨਾਲ ਦੀ ਨਾਲ ਮੈਂ ਕਹੂੰਗਾ ਦਵਿੰਦਰ ਦਿਖਾਈ ਚਲੋ ਪਿੱਛੇ ਕਿਸ ਪ੍ਰਕਾਰ ਘੁੱਪ ਹਨੇਰਾ ਛਾਇਆ ਹੋਇਆ, ਦੇਖੋ ਤੁਹਾਨੂੰ ਕੁਝ ਵੀ ਇੱਥੇ ਨਜ਼ਰ ਨਹੀਂ ਆ ਰਿਹਾ ਹੋਣਾ, ਇੰਨਾ ਜ਼ਿਆਦਾ ਹਨੇਰਾ, ਇੰਨਾ ਜ਼ਿਆਦਾ ਜਿਹੜਾ ਤੁਸੀਂ ਦੇਖੋ ਕਿਸ ਪ੍ਰਕਾਰ ਘਟੀਆ ਹਰਕਤ ਪਾਕਿਸਤਾਨ ਨੇ ਜਿਹੜੀ ਕੀਤੀ ਹੈ, ਬਹੁਤ ਜ਼ਿਆਦਾ ਇਸ ਦਾ ਬੁਰਾ ਅੰਜਾਮ ਭੁਗਤਣਾ ਪੈ ਸਕਦਾ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜਾ ਫਾਜ਼ਿਲਕਾ ਦੇ ਵਿੱਚ ਹੈ, ਫਾਜ਼ਿਲਕਾ ਦੇ ਵਿੱਚ ਵੀ ਡਰੋਨ ਦੇਖਿਆ ਗਿਆ ਔਰ ਦੂਜੇ ਪਾਸੇ ਬਠਿੰਡਾ ਦੇ ਵਿੱਚ ਉੱਚੀ ਉੱਚੀ ਸਾਇਰਨ ਵੱਜ ਰਹੇ ਨੇ ਤੇ ਡੇਰਾ ਬਾਬਾ ਨਾਨਕ ਚ ਵੀ blackout ਹੈ, ਮੋਗਾ ਦੇ ਵਿੱਚ ਵੀ blackout ਆ। ਤੁਸੀਂ ਗੱਲ ਨੂੰ ਸਮਝੋ ਕਿ ਕਿਸ ਪ੍ਰਕਾਰ ਇਹ ਸੀਜ਼ ਫਾਇਰ ਤੋੜਿਆ, ਇਸ ਦੇ ਪਿੱਛੇ ਦੀ ਕੀ ਸਾਜ਼ਿਸ਼ ਹੈ, ਇਸ ਦੇ ਪਿੱਛੇ ਕੀ ਸੋਚਦਾ ਪਾਕਿਸਤਾਨ। ਜਦੋਂ ਇੰਨਾ ਜ਼ਿਆਦੇ ਮੁਲਕਾਂ ਦੇ ਵਿੱਚ ਤਣਾਅ ਵਧਿਆ ਹੋਵੇ, ਜਦੋਂ ਪਤਾ ਹੋਵੇ ਕਿ ਭਾਈ ਦੋਨੇ ਪਰਮਾਣੂ ਮੁਲਕ ਨੇ, ਦੋਨੇ ਜਦੋਂ ਨਿਊਕਲੀਅਰ ਜਿਹੜੇ ਦੇਸ਼ ਨੇ, ਜਦੋਂ ਇਹ ਗੱਲ ਪਤਾ ਹੋਵੇ ਫੇਰ ਵੀ ਆਪਣੀਆਂ ਘਟੀਆ ਕਰਤੂਤਾਂ ਤੋਂ ਬਾਜ਼ ਨਹੀਂ ਆਉਂਦਾ ਪਾਕਿਸਤਾਨ। ਔਰ ਤੁਸੀਂ ਦੇਖੋ ਜਦੋਂ ਟਰੰਪ ਦੇ ਵੱਲੋਂ ਵੀ ਟਵੀਟ ਕੀਤਾ ਗਿਆ, ਟਰੰਪ ਦੇ ਵੱਲੋਂ ਟਵੀਟ ਕੀਤਾ ਗਿਆ, ਟਰੰਪ ਦੇ ਵੱਲੋਂ ਵੀ ਕਿਹਾ ਗਿਆ ਕਿ ਸੀਜ਼ ਫਾਇਰ ਜਿਹੜਾ ਹੋ ਗਿਆ, ਦੋਨਾਂ ਦੇਸ਼ਾਂ ਵਿਚਕਾਰ ਸਮਝੌਤਾ ਹੋ ਗਿਆ, ਪਰ ਪਾਕਿਸਤਾਨ ਨੇ ਸੀਜ਼ ਫਾਇਰ ਤੋੜਿਆ ਤੇ ਹੁਣ ਭਾਰਤੀ ਸੈਨਾ ਜਵਾਬ ਦੇ ਰਹੀ ਹੈ। ਜਿਹੜਾ ਐਸ ਚਾਰ ਸੌ ਜਿਹੜਾ ਡਿਫੈਂਸ ਸਿਸਟਮ ਹੈ, ਲਗਾਤਾਰ ਡਰੋਨ ਜਿਹੜੇ ਵੀ ਆ ਰਹੇ ਸੀ ਉਹਨਾਂ ਨੂੰ ਖਤਮ ਕਰਦਾ ਹੋਇਆ ਨਜ਼ਰ ਆ ਰਿਹਾ। ਔਰ ਤਸਵੀਰਾਂ ਮੈਂ ਕਹੂੰਗਾ ਦਵਿੰਦਰ ਨਾਲ ਨਾਲ ਦਿਖਾਈ ਵੀ ਚੱਲੋ, ਕਿਉਂਕਿ ਬਹੁਤ ਸਾਰੇ ਲੋਕ ਘਰਾਂ ਦੇ ਵਿੱਚ ਆਰਾਮ ਨਾਲ ਬਹਿ ਗਏ ਸੀ ਕਿ ਭਾਈ ਹੁਣ ਠੀਕ ਹੈ, ਸਾਰਾ ਕੁਝ ਓਕੇ ਹੋ ਗਿਆ, ਪਰ ਇਸ ਤੋਂ ਬਾਅਦ ਕੀ ਪਤਾ ਸੀ ਕਿ ਪਾਕਿਸਤਾਨ ਆਪਣੀ ਹਰਕਤ ਤੋਂ ਬਾਜ਼ ਨਹੀਂ ਆਏਗਾ। ਜਦੋਂ ਅੱਜ ਡੀਜੀਐਮਓ ਨੂੰ ਫੋਨ ਕੀਤੇ, ਪਾਕਿਸਤਾਨ ਦੇ ਵੱਲੋਂ ਕਾਲ ਕੀਤੀਆਂ ਗਈਆਂ, ਭਾਰਤ ਦੇ ਡੀਜੀਐਮਓ ਨੂੰ ਫੋਨ ਕਰਕੇ ਕਿਹਾ ਗਿਆ ਕਿ ਭਾਈ ਅਸੀਂ ਸ਼ਾਂਤੀ ਚਾਹੁੰਦੇ ਹਾਂ, ਸਾਨੂੰ ਜਿਹੜਾ ਸਮਝੌਤੇ ਲਈ ਆਓ, ਸਾਡੇ ਨਾਲ ਗੱਲ ਕਰੋ। ਪਰ ਦੂਜੇ ਪਾਸੇ ਜਦੋਂ ਇੰਟਰਵੀਨ ਅਮਰੀਕਾ ਵੀ ਇੱਕ ਪਾਸੇ ਕਰ ਰਿਹਾ ਸੀ, ਦੋਨਾਂ ਮੁਲਕਾਂ ਦੇ ਵਿਦੇਸ਼ ਮੰਤਰੀ ਨਾਲ ਗੱਲਬਾਤ ਕਰ ਰਿਹਾ ਸੀ, ਕਾਲ ਕਾਲ ਕੀਤੀਆਂ ਜਾ ਰਹੀਆਂ ਸੀ, ਲਗਾਤਾਰ ਟੱਚ ਦੇ ਵਿੱਚ ਸੀ, ਪਰ ਦੂਜੇ ਪਾਸੇ ਜਦੋਂ ਟਰੰਪ ਲਿਖਦੇ ਨੇ, ਟਰੰਪ ਕੀ ਲਿਖਦੇ ਨੇ, ਟਰੰਪ ਕਹਿੰਦੇ ਨੇ ਕਿ ਮੈਂ ਵਿੱਚ ਇੰਟਰਵੀਨ ਜਿਸ ਹਿਸਾਬ ਨਾਲ ਕੀਤਾ ਤਾਂ ਉਸ ਤੋਂ ਬਾਅਦ ਸੀਜ਼ ਫਾਇਰ ਹੋਇਆ, ਤੇ ਨਾਲ ਹੀ ਉਹਨਾਂ ਨੇ ਮੁਬਾਰਕਬਾਦ ਇੰਡੀਆ ਔਰ ਪਾਕਿਸਤਾਨ ਨੂੰ ਦਿੱਤੀ। ਤੇ ਬਾਅਦ ਦੇ ਵਿੱਚ ਪਾਕਿਸਤਾਨ ਕੀ ਕਰ ਰਿਹਾ ਉਹ ਹੁਣ ਸਭ ਦੇ ਸਾਹਮਣੇ ਆ। ਪਠਾਨਕੋਟ ਦੇ ਵਿੱਚ ਦੋਸਤੋ ਧਮਾਕੇ ਹੋਏ ਨੇ, ਪਠਾਨਕੋਟ ਦੇ ਵਿੱਚ ਡਰੋਨ ਦੇਖੇ ਗਏ, ਫਾਜ਼ਿਲਕਾ ਦੇ ਵਿੱਚ ਵੀ ਦੇਖੇ ਗਏ ਨੇ ਔਰ ਵੱਡੇ ਧਮਾਕੇ ਸਰਹੱਦੀ ਏਰੀਆ ਦੇ ਵਿੱਚ ਹੋ ਰਹੇ ਨੇ। ਤਾਂ ਬਹੁਤ ਅਹਿਮ ਅਪਡੇਟ ਹੈ ਦੋਸਤੋ, ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜਿੱਥੇ ਇੱਕ ਵਾਰ ਸ਼ਾਂਤੀ ਹੋ ਗਈ ਸੀ, ਉੱਥੇ ਹੀ ਤੁਸੀਂ ਦੇਖੋ ਸੀਜ਼ ਫਾਇਰ ਦੀ ਉਲੰਘਣਾ ਕੀਤੀ। ਨਾਲ ਨਾਲ ਸ਼ੇਅਰ ਕਰੀ ਚਲੋ, ਜਿਹੜਾ ਜਿਹੜਾ ਹੁਣ ਦੇਖ ਰਿਹਾ ਹੈ ਨਾਲ ਨਾਲ ਸ਼ੇਅਰ ਕਰ ਦਿਆ ਕਰੋ, ਕਿਉਂਕਿ ਜਿਹੜੇ ਇਲਾਕਿਆਂ ਦੇ ਵਿੱਚ, ਸਰਹੱਦੀ ਇਲਾਕਿਆਂ ਦੇ ਵਿੱਚ ਲੋਕ ਥੋੜੇ ਜਿਹੇ ਰਿਲੈਕਸ ਹੋ ਗਏ ਸੀ, ਜੇ ਲੋਕ ਜਿਹੜੇ ਆ ਬਾਹਰ ਨਿਕਲੇ ਸੀ ਘਰਾਂ ਤੋਂ, ਤਾਂ ਉਹ ਸੁਣ ਲੈਣਗੇ, ਉਹ ਆਪਣਾ ਧਿਆਨ ਰੱਖਣਗੇ, ਕਿਉਂਕਿ ਅਜਿਹੇ ਮਾਹੌਲ ਦੇ ਵਿੱਚ ਧਿਆਨ ਰੱਖਣਾ ਸਭ ਤੋਂ ਜ਼ਰੂਰੀ ਹੈ ਔਰ ਗਰਾਊਂਡ ਜ਼ੀਰੋ ਤੇ pro punjab tv ਡਟਿਆ ਹੋਇਆ, ਕੱਲੀ ਕੱਲੀ ਅਪਡੇਟ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ।